7 ਅਪ੍ਰੈਲ ਤੋਂ ਮਾਨ ਸਰਕਾਰ ਅਲੱਗ-ਅਲੱਗ ਸਕੂਲਾਂ ਦੇ ਵਿੱਚ ਜਾ ਕੇ ਸਿੱਖਿਆ ਕ੍ਰਾਂਤੀ ਦੀਆਂ ਟਾਹਰਾਂ ਮਾਰਦੀ ਹੋਈ ਸਾਨੂੰ ਨਜ਼ਰ ਆਈ, ਪਰ ਨਾਲ ਦੀ ਨਾਲ ਹੀ ਜਿਹੜਾ ਬਹੁਤ ਸਾਰੇ ਲੋਕਾਂ ਨੇ ਇਸ ਸਿੱਖਿਆ ਕ੍ਰਾਂਤੀ ਦੀ ਫੂਕ ਵੀ ਕੱਢੀ, ਕਿਉਂਕਿ ਕਈ ਥਾਵਾਂ ਦੇ ਉੱਤੇ ਤਾਂ ਸਿੱਖਿਆ ਕ੍ਰਾਂਤੀ ਇੰਨੀ ਕਾਹਲ ਦੇ ਵਿੱਚ ਸੀ, ਜਿੱਥੇ ਸਾਡਾ ਰਾਸ਼ਟਰਗਾਨ ਲਿਖਿਆ ਸੀਗਾ, ਉਹਦੇ ਵਿੱਚ ਵੀ ਆ ਜਿਹੜਾ ਧੱਕੇ ਦੇ ਨਾਲ ਨੀਂਹ ਪੱਥਰ ਲਾ ਕੇ ਆ ਜਿਹੜਾ ਉਹ ਸਿੱਖਿਆ ਕ੍ਰਾਂਤੀ ਦੀ ਰਫ਼ਤਾਰ ਨੂੰ ਆ ਜਿਹੜਾ ਉਹ ਵਧਾਇਆ ਗਿਆ। ਤੇ ਬੇਵਜ੍ਹਾ ਜਿੱਥੇ ਲੋਕ ਨਾ ਵੀ ਚਾਹੁੰਦੇ ਸੀਗੇ ਵੀ ਇਸ ਜੋ ਮਾਨ ਸਰਕਾਰ ਦੇ ਜੋ ਵੀ ਵਿਧਾਇਕ ਆ, ਜੋ ਐਮਐਲਏ ਆ, ਜੋ ਜਿੱਥੇ ਨਹੀਂ ਵੀ ਚਾਹੁੰਦੇ ਸੀ ਵੀ ਲੋਕ ਇਹਨਾਂ ਦੀ ਬੇਇੱਜ਼ਤੀ ਨਾ ਕਰਨ, ਉੱਥੇ ਵੀ ਧੱਕੇ ਨਾਲ ਇਸ ਕ੍ਰਾਂਤੀ ਨੇ ਆ ਜਿਹੜਾ ਲੀਡਰਾਂ ਨੂੰ ਬੇਇੱਜ਼ਤੀ ਕਰਵਾਉਣ ਵਾਸਤੇ ਆ ਜਿਹੜਾ ਉਹ ਮਜਬੂਰ ਕੀਤਾ ਤੇ ਗਏ ਵੀ। ਤੇ ਇਸ ਤੋਂ ਬਾਅਦ ਹੁਣ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਤੇ ਭਾਵੇਂ ਫੂਕ ਉਸ ਦੀ ਵੀ ਨਿਕਲਦੀ ਨਜ਼ਰ ਆ ਰਹੀ ਹੈਗੀ ਆ, ਪਰ ਇੱਕ ਬੇਸ਼ਰਮੀ ਦੀ ਸੀਮਾ ਹੁੰਦੀ ਆ। ਪਰ ਕਹਿੰਦੇ ਆ ਕਿ ਉਹ ਲੀਡਰ ਕਾਹਦਾ ਜਿਹਦੇ ਵਿੱਚ ਕੋਈ ਸ਼ਰਮ ਹੋਵੇ। ਸੋ ਇਸ ਕਰਕੇ ਮਾਨ ਸਰਕਾਰ ਨੇ ਸਾਰੀਆਂ ਸ਼ਰਮਾਂ ਜਿਹੜੀਆਂ ਉਹ ਲਾਹ ਦਿੱਤੀਆਂ ਤੇ ਹੁਣ ਇੱਕ ਨਵਾਂ ਫਰਮਾਨ ਆ ਜਿਹੜਾ ਸਿੱਖਿਆ ਕ੍ਰਾਂਤੀ ਦੇ ਵਿੱਚ ਲੈ ਕੇ ਆਈ ਹੈਗੀ ਆ। ਉਹ ਫਰਮਾਨ ਇਹ ਹੈਗਾ ਕਿ ਜੋ ਸਾਡੇ ਸਕੂਲੀ ਬੱਚੇ ਹੈਗੇ ਆ, ਇਸ ਵਾਰ ਆ ਜਿਹੜਾ ਸਕਾਟ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ, ਜਿਸ ਦੇ ਵਿੱਚ ਇਹ ਕਿਹਾ ਗਿਆ ਕਿ ਗਰਮੀਆਂ ਦੀਆਂ ਛੁੱਟੀਆਂ ਦੇ ਵਿੱਚ ਆ ਜਿਹੜਾ ਸਾਡੇ ਬੱਚੇ ਤੇਲਗੂ ਭਾਸ਼ਾ ਸਿੱਖਣਗੇ।